ਪੰਜਾਬ ਦੀ ਜਵਾਨੀ ਕਿੱਧਰ ਜਾ ਰਹੀ ਹੈ ਤੇ ਪੰਜਾਬ ਦੀ ਕਿਸਾਨੀ ਕਿੱਧਰ ਜਾ ਰਹੀ ਹੈ? ਇੱਕ ਪਾਸੇ ਨੌਜਵਾਨ ਤੇ ਦੂਸਰੇ ਪਾਸੇ ਕਿਸਾਨ, ਜਿਸ ਨੂੰ ਉਸ ਦੀਆਂ ਫਸਲਾਂ ਦਾ ਪ੍ਰੋਪਰ ਮੁੱਲ ਨਹੀਂ ਮਿਲਦਾ। ਦਿਨ ਪਰ ਰਾਤ ਸੱਪਾਂ ਦੀਆਂ ਸਿਰੀਆਂ ਕਿਸਾਨਾਂ ਵੱਲੋਂ ਮਿੱਧੀਆਂ ਜਾਂਦੀਆਂ ਨੇ ਤੇ ਦੂਸਰੇ ਪਾਸੇ ਪੰਜਾਬ ਦੀ ਨੌਜਵਾਨੀ ਦਾ ਬੇੜਾ ਗਰਕ ਹੋ ਰਿਹਾ ਹੈ। ਹਾਲਾਂਕਿ ਪੰਜਾਬੀਓ, ਇਹ ਗੱਲ ਆਖਣ ਦੇ ਵਿੱਚ, ਸੁਣਨ ਦੇ ਵਿੱਚ ਤੁਹਾਨੂੰ ਬੜੀ ਕੌੜੀ ਲੱਗਦੀ ਹੋਵੇਗੀ। ਇੱਕ ਸਮਾਂ ਸੀ ਜਦੋਂ ਪੰਜਾਬ ਨੂੰ ਸੂਰਮਿਆਂ ਅਤੇ ਯੋਧਿਆਂ ਦੀ ਧਰਤੀ ਕਿਹਾ ਜਾਂਦਾ ਸੀ। ਇੱਥੋਂ ਸੂਰਮੇ ਵੀ ਪੈਦਾ ਹੋਏ, ਇੱਥੋਂ ਯੋਧੇ ਵੀ ਪੈਦਾ ਹੋਏ ਅਤੇ ਅਠਾਨਵੇਂ ਪਰਸੈਂਟ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਪੰਜਾਬੀਆਂ ਦੀਆਂ ਕੁਰਬਾਨੀਆਂ ਨੇ। ਪੰਜਾਬੀਆਂ ਦਾ ਇਤਿਹਾਸ ਮਾਣ ਮੱਤਾ ਹੈ, ਲੇਕਿਨ ਪਤਾ ਨਹੀਂ ਸੀ ਕਿ ਪੰਜਾਬ ਨੂੰ ਕਿਹਦੀ ਨਜ਼ਰ ਲੱਗ ਜਾਵੇਗੀ, ਪੰਜਾਬ ਦੀ ਜਵਾਨੀ ਕੌਣ ਖਾ ਜਾਵੇਗਾ। ਪੰਜਾਂ ਦਰਿਆਵਾਂ ਦੀ ਧਰਤੀ ਵਾਲਾ ਪੰਜਾਬ ਅੱਜ ਇੱਕ ਹੋਰ ਉਸ ਧਰਤੀ ਉੱਤੇ ਦਰਿਆ ਵਹਿ ਰਿਹਾ ਹੈ, ਉਹ ਹੈ ਚਿੱਟੇ ਦਾ, ਜਿਸ ਨੇ ਕਈ ਮਾਵਾਂ ਦੇ ਪੁੱਤਰ ਖਾ ਲਏ, ਕਈ ਭੈਣਾਂ ਦੇ ਭਰਾ ਖਾ ਲਏ, ਕਈ ਭੈਣਾਂ ਦੇ ਘਰ ਵਾਲੇ ਖਾ ਲਏ। ਸਰਕਾਰਾਂ ਨੇ ਵਾਅਦੇ ਕੀਤੇ, ਸਰਕਾਰਾਂ ਨੇ ਵੱਡੇ ਵੱਡੇ ਐਲਾਨ ਕੀਤੇ, ਲੇਕਿਨ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵਿੱਚ ਉਹ ਚਿੱਟੇ ਚਿੱਟਾ ਵਿਕਿਆ ਵੀ, ਚਿੱਟਾ ਘਰ ਘਰ ਦੇ ਵਿੱਚ ਪਹੁੰਚਾਇਆ ਵੀ ਗਿਆ ਅਤੇ ਪੰਜਾਬ ਦੀ ਜਵਾਨੀ ਨੂੰ ਇਸ ਚਿੱਟੇ ਦੀ ਲਤ ਲਾਈ ਗਈ। ਪੰਜਾਬ ਦੇ ਨਾਮ ਤੇ ਫਿਲਮਾਂ ਬਣਨ ਲੱਗ ਪਈਆਂ, ਉੜਤਾ ਪੰਜਾਬ। ਪੰਜਾਬ ਦੀ ਜਵਾਨੀ ਕਿੱਧਰ ਜਾ ਰਹੀ ਹੈ ਤੇ ਦੂਸਰੇ ਪਾਸੇ ਪੰਜਾਬ ਦੀ ਕਿਸਾਨੀ ਦਾ ਕੋਈ ਹਾਲ ਨਹੀਂ। ਇੱਕ ਅਜਿਹੀ ਘਟਨਾ, ਇੱਕ ਮਾਮਲਾ ਸਾਹਮਣੇ ਆਇਆ ਹੈ ਜਿਸ ਨੇ ਮੇਰੇ ਵੀ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਰੱਖ ਦਿੱਤਾ। ਜਦੋਂ ਤੁਸੀਂ ਉਹ ਖਬਰ ਸੁਣੋਗੇ, ਤੁਹਾਡੇ ਵੀ ਦਿਲ ਨੂੰ ਝੰਜੋੜ ਕੇ ਰੱਖ ਦੇਵੇਗੀ ਕਿ ਪੰਜਾਬੀਓ, ਸਾਡੇ ਬੱਚੇ ਕਿਹੜੇ ਪਾਸੇ ਨੂੰ ਤੁਰ ਪਏ ਨੇ। ਜਿੱਥੇ ਪਹਿਲਵਾਨ ਹੁੰਦੇ ਸੀ, ਜਿੱਥੇ ਖੁਰਾਕਾਂ, ਦੇਸੀ ਘਿਓ ਅਤੇ ਦੁੱਧ ਦਾ ਦੁੱਧ ਦਾ ਸੇਵਨ ਹੁੰਦਾ ਸੀ, ਅੱਜ ਉੱਥੇ ਲੋਕ ਸਵੇਰ ਚੜ੍ਹਦੇ ਸਾਰ ਚਿੱਟੇ ਦਾ ਸੇਵਨ ਕਰਦੇ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬੜੇ ਵੱਡੇ ਉਪਰਾਲੇ ਕੀਤੇ ਗਏ ਨੇ ਜੰਗ ਨਸ਼ਿਆਂ ਵਿਰੁੱਧ, ਜਿਸ ਨੂੰ ਭਰਵਾਂ ਹੁੰਗਾਰਾ ਵੀ ਮਿਲਿਆ ਹੈ। ਪੰਜਾਬ ਪੁਲਿਸ ਪੰਜਾਬ ਦੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਵੱਡੇ ਪੱਧਰ ਤੇ ਛਾਪੇਮਾਰੀ ਕਰਕੇ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ, ਬੁਲਡੋਜ਼ਰ ਚਲਾਏ ਜਾ ਰਹੇ ਨੇ, ਪੀਲੇ ਪੰਜੇ ਚਲਾਏ ਜਾ ਰਹੇ ਨੇ, ਐਫ ਆਈ ਆਰ ਦਰਜ ਕੀਤੀਆਂ ਜਾ ਰਹੀਆਂ ਨੇ, ਐਨ ਡੀ ਪੀ ਐਸ ਦੇ ਪਰਚੇ ਦਰਜ ਕੀਤੇ ਜਾ ਰਹੇ ਨੇ, ਤਾਂ ਜੋ ਇਹ ਨਸ਼ਾ ਤਸਕਰ ਪੰਜਾਬ ਦੇ ਵਿੱਚੋਂ ਚਿੱਟਾ ਵੇਚਣਾ ਬੰਦ ਕਰ ਦੇਣ। ਲੇਕਿਨ ਅਜਿਹੀ ਇੱਕ ਘਟਨਾ ਸਾਹਮਣੇ ਆਈ ਹੈ ਪੰਜਾਬੀ, ਉਸ ਘਟਨਾ ਤੋਂ ਸਾਨੂੰ ਜਿਹੜੀ ਹੈ ਲੈਣੀ ਚਾਹੀਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਗਰਾਉਂ ਹਲਕੇ ਦੇ ਵਿੱਚ ਪਿੰਡ ਪੈਂਦਾ ਹੈ ਬੇਟ ਦੇ ਇਲਾਕੇ ਪਿੰਡ ਸ਼ੇਰਵਾਲਾ ਵਿੱਚ ਨਸ਼ਿਆਂ ਦਾ ਸ਼ੇਰ ਘਰ ਦੇ ਸਾਰੇ ਸੱਤ ਬੰਦਿਆਂ ਨੂੰ ਖਾ ਗਿਆ। ਯਾਨੀ ਕਿ ਪਹਿਲਾ ਜਿਹੜਾ ਉਹਨਾਂ ਦਾ ਪਿਤਾ ਸੀ, ਉਹ ਸ਼ਰਾਬ ਦਾ ਸੇਵਨ ਕਰਦਾ ਸੀ, ਉਹ ਸ਼ਰਾਬ ਦੇ ਨਾਲ ਉਹਨਾਂ ਦੀ ਮੌਤ ਹੋਈ, ਲੇਕਿਨ ਉਸ ਤੋਂ ਬਾਅਦ ਉਸ ਦੇ ਛੇ ਲੜਕੇ ਸੀ ਜਿਨ੍ਹਾਂ ਦੀ ਮੌਤ ਚਿੱਟੇ ਦੇ ਸੇਵਨ ਕਰਨ ਦੇ ਨਾਲ ਹੋਈ। ਦੱਸਿਆ ਜਾ ਰਿਹਾ ਕਿ ਜਿਸ ਮਗਰੋਂ ਪਰਿਵਾਰ ਵਿੱਚ ਬੱਚੀਆਂ ਤਿੰਨ ਔਰਤਾਂ ਪਰਿਵਾਰ ਦੇ ਤਿੰਨ ਛੋਟੇ ਬੱਚਿਆਂ ਦੇ ਪਾਲਣ ਪੋਸ਼ਣ ਸਮੇਤ ਘਰ ਦੇ ਗੁਜ਼ਾਰੇ ਨੂੰ ਲੈ ਕੇ ਚਿੰਤਤ ਹਨ। ਇਸ ਪਰਿਵਾਰ ਨੇ ਸਭ ਇਸ ਪਰਿਵਾਰ ਤੇ ਸਭ ਨਾਲੋਂ ਵੱਡਾ ਦੁੱਖਾਂ ਦਾ ਪਹਾੜ ਦੋ ਦਿਨ ਪਹਿਲਾਂ ਪੰਦਰਾਂ ਜਨਵਰੀ ਨੂੰ ਡਿੱਗਿਆ। ਇਸ ਦਿਨ ਘਰ ਦਾ ਆਖਰੀ ਚਿਰਾਗ ਜਸਵੀਰ ਸਿੰਘ, ਜਿਸ ਦੀ ਉਮਰ ਸਤਾਈ ਸਾਲ ਹੈ, ਨਸ਼ਿਆਂ ਦੀ ਗੜ੍ਹ ਵਜੋਂ ਜਾਣੇ ਜਾਂਦੇ ਪਿੰਡ ਖੋਲਿਆਂ ਵਾਲਾ ਪੁਲ ਮਲਸੀਹਾ ਬਾਜਣ ਦੀ ਨਹਿਰ ਕੰਢੇ ਝਾੜੀਆਂ ਵਿੱਚੋਂ ਲਾਸ਼ ਮਿਲੀ, ਜਿਸ ਦੀ ਮੌਤ ਦਾ ਕਾਰਨ ਨਸ਼ਾ ਹੀ ਬਣਿਆ। ਹੁਣ ਘਰ ਵਿੱਚ ਕੋਈ ਵੀ ਮਰਦ ਨਹੀਂ ਬਚਿਆ। ਸਾਲ ਦੋ ਹਜ਼ਾਰ ਬਾਰਾਂ ਵਿੱਚ ਘਰ ਦੇ ਮੁਖੀ ਮੁਖਤਿਆਰ ਸਿੰਘ ਦੀ ਜ਼ਿਆਦਾ ਸ਼ਰਾਬ ਪੀਣ ਨਾਲ ਟਰੈਕਟਰ ਦੀ ਲਪੇਟ ਵਿੱਚ ਲਪੇਟ ਆਉਣ ਤੇ ਮੌਤ ਹੋ ਗਈ, ਜਿਸ ਮਗਰੋਂ ਛੇ ਪੁੱਤਰਾਂ ਦੇ ਪਾਲਣ ਪੋਸ਼ਣ ਸਮੇਤ ਘਰ ਦੀ ਜ਼ਿੰਮੇਵਾਰੀ ਉਹਨਾਂ ਦੀ ਪਤਨੀ ਸ਼ਿੰਦਰ ਕੌਰ ਦੇ ਸਿਰ ਤੇ ਪਈ। ਉਹਨਾਂ ਉਹਨਾਂ ਪਤੀ ਦੀ ਮੌਤ ਦਾ ਦਰਦ ਸਹਾਰਦਿਆਂ, ਹਿੰਮਤ ਦਿਖਾਉਂਦਿਆਂ ਛੇ ਪੁੱਤਰਾਂ ਦੀ ਜ਼ਿੰਮੇਵਾਰੀ ਬਖੂਬੀ ਦੇ ਨਾਲ ਨਿਭਾਈ। ਪੁੱਤਰ ਗੱਭਰੂ ਹੋ ਕੇ ਗੱਭਰੂ ਹੋਏ, ਪਰ ਇਲਾਕੇ ਵਿੱਚ ਨਸ਼ਿਆਂ ਦੇ ਮੱਕੜ ਜਾਲ ਨੇ ਇੱਕ, ਦੋ, ਤਿੰਨ ਨਹੀਂ, ਸਾਰੇ ਛੇ ਦੇ ਛੇ ਪੁੱਤਰਾਂ ਨੂੰ ਵਸਾ ਲਿਆ। ਬਸ ਫਿਰ ਕੀ ਸੀ, ਸਾਲ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਛੱਬੀ ਦੇ ਚੜ੍ਹਦੇ ਮਹੀਨੇ ਘਰ ਦੇ ਸਾਰੇ ਚਿਰਾਗ ਬੁਝ ਗਏ। ਯਾਨੀ ਕਿ ਦੋ ਹਜ਼ਾਰ ਇੱਕੀ ਤੋਂ ਸਿਲਸਿਲਾ ਸ਼ੁਰੂ ਹੋਇਆ ਤੇ ਦੋ ਹਜ਼ਾਰ ਛੱਬੀ ਤੱਕ ਉਸ ਭੈਣ ਦੇ, ਜਿਸ ਦਾ ਨਾਮ ਸ਼ਿੰਦਰ ਕੌਰ ਹੈ, ਉਸ ਦੇ ਛੇਵੇਂ ਦੇ ਛੇਵੇਂ ਲੜਕੇ ਮੌਤ ਦੀ ਭੇਟ ਚੜ੍ਹ ਗਏ। ਹੁਣ ਉਹ ਮਹਿਲਾਵਾਂ ਨੇ, ਬੱਚੀਆਂ ਨੇ, ਜਿਹੜੀਆਂ ਉਹਨਾਂ ਦੇ ਫੋਟੋ ਲੈ ਕੇ ਤੁਸੀਂ ਤਸਵੀਰ ਦੇ ਵੇਖੋਗੇ ਦਿਖ ਰਹੀਆਂ ਨੇ। ਦੁਨੀਆ ਅਫਸੋਸ ਕਿ ਦੁਨੀਆ ਭਰ ਦੇ ਵਿੱਚ ਪੰਜਾਬੀਆਂ ਦਾ ਡੰਕਾ ਵੱਜਦਾ ਸੀ, ਪੰਜਾਬੀਆਂ ਦੀ ਜਵਾਨੀ ਤੇ ਲੋਕਾਂ ਨੂੰ ਮਾਣ ਹੁੰਦਾ ਸੀ, ਪੰਜਾਬ ਦੀ ਕੁਰਬਾਨੀ ਤੇ ਮਾਣ ਹੁੰਦਾ ਸੀ ਤੇ ਪੰਜਾਬ ਦੇ ਵਿੱਚ ਯੋਧੇ ਪੈਦਾ ਹੁੰਦੇ ਸੀ। ਅੱਜ ਇੱਕ ਇੱਕ ਘਰ ਦੇ ਜੇਕਰ ਛੇ ਨੌਜਵਾਨ ਚਿੱਟੇ ਦੀ ਮੌ ਚਿੱਟੇ ਦਾ ਸੇਵਨ ਕਰਨ ਦੇ ਨਾਲ ਮੌਤ ਦੀ ਭੇਟ ਚੜ੍ਹ ਜਾਣਗੇ, ਤਾਂ ਪੰਜਾਬੀ ਫਿਰ ਪੰਜਾਬ ਦੀ ਜਵਾਨੀ ਕਿੱਧਰ ਜਾਵੇਗੀ? ਸਾਨੂੰ ਆਪਣੇ ਬੱਚਿਆਂ ਨੂੰ ਸੰਭਾਲਣ ਦੀ ਲੋੜ ਹੈ। ਸਾਨੂੰ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਨ ਦੀ ਜੋੜ ਹੈ ਜੋ ਲੋੜ ਹੈ। ਧਰਮ ਦੇ ਨਾਲ ਜੋੜਿਆ ਜਾਵੇ, ਸੱਭਿਆਚਾਰ ਦੇ ਨਾਲ ਜੋੜਿਆ ਜਾਵੇ, ਕਿਸਾਨੀ ਦੇ ਨਾਲ ਜੋੜਿਆ ਜਾਵੇ, ਗਰਾਊਂਡ ਲੈਵਲ ਤੇ ਜਾ ਕੇ ਉਹਨਾਂ ਨੂੰ ਗੱਲਾਂ ਸਿਖਾਈਆਂ ਜਾਣ ਕਿ ਚਿੱਟੇ ਦਾ ਖਮਿਆਜ਼ਾ ਕੀ ਹੁੰਦਾ ਹੈ। ਅੱਜ ਜੇਕਰ ਸ਼ਿੰਦਰ ਕੌਰ ਦੇ ਛੇਵੇਂ ਦੇ ਛੇਵੇਂ ਹੀ ਪੁੱਤਰ ਜਿਹੜੇ ਨੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਛੱਬੀ ਦੇ ਦੌਰਾਨ ਮਰ ਗਏ, ਲਾਸਟ ਦੀ ਜਿਹੜੀ ਮੌਤ ਹੈ ਪੰਦਰਾਂ ਜਨਵਰੀ ਨੂੰ ਹੋਈ ਹੈ, ਤੇ ਉਸ ਦੇ ਘਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ? ਹੁਣ ਫਿਰ ਦੁਬਾਰਾ ਜਿਸ ਮਾਂ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਛੇ ਪੁੱਤਰਾਂ ਨੂੰ ਪੁੱਤਰਾਂ ਨੂੰ ਮਿਹਨਤ ਕਰਕੇ ਪਾਲਿਆ, ਪਲੋਸਿਆ, ਵੱਡਾ ਕੀਤਾ, ਲੇਕਿਨ ਉਹ ਵੀ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਛੱਬੀ ਦੇ ਚਿੱਟੇ ਦਾ ਸੇਵਨ ਕਰਕੇ ਮੌਤ ਦੀ ਭੇਟ ਚੜ੍ਹ ਗਏ। ਪੰਜਾਬੀ, ਇਸ ਤਰ੍ਹਾਂ ਆਪਾਂ ਨੂੰ ਸਿੱਖ ਲੈਣੀ ਚਾਹੀਦੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਛੱਬੀ ਚੜ੍ਹਦੇ ਹੀ ਮਹੀਨੇ ਘਰ ਦੇ ਸਾਰੇ ਚਿਰਾਗ ਬੁਝ ਗਏ। ਸਾਲ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਮਾਤਾ ਸ਼ਿੰਦਰ ਕੌਰ ਦੇ ਛੇ ਪੁੱਤ, ਜਿਨ੍ਹਾਂ ਵਿੱਚ ਜਸਵੰਤ ਸਿੰਘ, ਰਾਜੂ ਸਿੰਘ, ਗੁਰਦੀਪ ਸਿੰਘ, ਬਲਜੀਤ ਸਿੰਘ, ਕੁਲਵੰਤ ਸਿੰਘ ਤੇ ਜਸਵੀਰ ਸਿੰਘ ਨੂੰ ਚਿੱਟੇ ਦੇ ਦੈਂਤ ਨੇ ਨਿਗਲ ਲਿਆ। ਜਿਨ੍ਹਾਂ ਪੁੱਤਰਾਂ ਨੂੰ ਵਿਆਹੁਣਾ ਸੀ ਚਿੱਟੇ, ਕਹਿੰਦੇ ਨੇ ਕਿ ਜਿਨ੍ਹਾਂ ਪੁੱਤਰਾਂ ਨੂੰ ਵਿਆਹੁਣਾ ਸੀ ਚਿੱਟੇ ਕਫਨ ਪਾਉਂਦਿਆਂ ਮੈਂ ਕਿਉਂ ਬਚੀ। ਛੇ ਗੱਭਰੂ ਪੁੱਤਾਂ ਦੀ ਚਿੱਟੇ ਨਾਲ ਮੌਤ ਹੋਈ ਤੇ ਪਿਛਲੇ ਪੰਜ ਸਾਲਾਂ ਤੋਂ ਰੋਜ਼ ਵਿਰਲਾਪ ਵਿਰਲਾਪ 'ਚ ਜ਼ਿੰਦਗੀ ਕੱਟ ਰਹੀ ਮਾਤਾ ਸ਼ਿੰਦਰ ਕੌਰ ਦਾ ਦਰਦ ਅਤੇ ਵਿਰਲਾਪ ਦੇਖਿਆ ਨਹੀਂ ਜਾ ਰਿਹਾ। ਯਾਨੀ ਕਿ ਇੱਕੀ, ਬਾਈ, ਤੇਈ, ਚੌਵੀ, ਪੱਚੀ ਤੇ ਛੱਬੀ, ਯਾਨੀ ਕਿ ਛੇ ਸਾਲਾਂ ਦੇ ਵਿੱਚ ਚਿੱਟੇ ਨਾਮ ਦੇ ਨਸ਼ੇ ਨੇ ਉਹਨਾਂ ਦੇ ਛੇਆਂ ਪੁੱਤਰਾਂ ਨੂੰ ਨਿਗਲ ਲਿਆ। ਹੁਣ ਮਾਤਾ ਸ਼ਿੰਦਰ ਕੌਰ ਕਿਹਦੇ ਸਹਾਰੇ ਤੇ ਜੀਵੇਗੀ? ਉਹਨਾਂ ਦੇ ਵਿੱਚ ਕੁਝ ਵਿਆਹੇ ਵੀ ਨੇ, ਉਹਨਾਂ ਦੀਆਂ ਬੱਚੀਆਂ ਵੀ ਨੇ। ਕਿਸ ਤਰ੍ਹਾਂ ਉਹਨਾਂ ਦੇ ਘਰ ਦਾ ਸਰਕਲ ਚੱਲੇਗਾ? ਇੱਕ ਐਡੀ ਵੱਡੀ ਮੁਸੀਬਤ ਦੇ ਵਿੱਚੋਂ ਇਹ ਪਰਿਵਾਰ ਲੰਘ ਰਿਹਾ ਹੈ। ਖਾਸ ਕਰਕੇ ਉਹ ਭੈਣਾਂ, ਉਹ ਬੱਚੀਆਂ, ਉਹਨਾਂ ਦਾ ਸਹਾਰਾ ਕੌਣ ਬਣੇਗਾ? ਅਸੀਂ ਗੱਲ ਕਰਦੇ ਹਾਂ ਇਸ ਨਸ਼ੇ ਦੀ। ਇਹ ਨਾਮੁਰਾਦ ਚਿੱਟੇ ਨਸ਼ੇ ਨੇ ਜਿਸ ਨੇ ਪੰਜਾਬ ਦੀ ਜਵਾਨੀ ਨੂੰ ਖਾ ਲਿਆ। ਤਾਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿਹੜੇ ਲੋਕਾਂ ਨੇ ਮੇਰੇ ਪੰਜਾਬ ਦੀਆਂ ਮਾਵਾਂ, ਧੀਆਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕਰ ਦਿੱਤੀਆਂ, ਉਹ ਆਪਣੇ ਘਰਾਂ ਦੇ ਵਿੱਚ ਕਿਵੇਂ ਸੁੱਖ ਦੀ ਨੀਂਦ ਸੌਣਗੇ? ਉਹ ਨਹੀਂ ਸੌਣਗੇ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ ਨਸ਼ੇ ਨੂੰ ਲੈ ਕੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਹਾਲੇ ਵੀ ਨੌਜਵਾਨ ਜਿਹੜਾ ਹੈ ਚਿੱਟੇ ਦਾ ਸ਼ਿਕਾਰ ਹੋ ਕੇ ਉਹਨਾਂ ਦੀ ਮੌਤ ਹੋ ਰਹੀ ਹੈ।